ਉਮੀਦਵਾਰ ਚਾਹੁੰਦੇ ਜਿਹੜਾ ਲੋਕਾਂ ਵਿੱਚ ਵਿਚਰੇ, ਜਿਹੜਾ ਕਿ ਲੋਕਾਂ ਦੀ ਸੁਣੇ। ਵੇਖੋ, ਸਾਨੂੰ ਸਾਡੀ ਨਿਗਾਹ ਵਿੱਚ ਸਾਰੇ ਆਪਾਂ ਵੇਖ ਲਏ ਆ, ਪਰ ਜਿਹੜੇ ਆਪਣੇ ਔਜਲਾ ਸਾਹਿਬ ਜਿਹੜੇ ਕਾਂਗਰਸ ਦੇ ਨੇ, ਉਹ ਸਾਨੂੰ ਹਜੇ ਤੱਕ ਤਾਂ ਸਹੀ ਲੱਗਦੇ ਆ।
ਹਿਸਾਬ ਨਾਲ ਲੀਡਰ ਉਹ ਹੋਣਾ ਚਾਹੀਦਾ ਜਿਹੜਾ ਗਰਾਊਂਡ ਲੈਵਲ ਤੇ ਜੁੜਿਆ ਹੋਵੇ, ਉਹਨੂੰ Amritsar ਦੀ ਨਬਜ ਪਛਾਣ ਸਕੇ ਜਿਹੜੇ, ਤੇ ਉਹੀ ਲੀਡਰ ਚਾਹੀਦਾ ਸਾਨੂੰ। ਗੁਰਜੀਤ ਸਿੰਘ ਔਜਲਾ ਜੀ ਇੱਕ ਇਹੋ ਜਿਹੇ ਨੇ ਜਿਹੜੇ ਕੱਲੇ ਕੱਲੇ ਬੰਦੇ ਦੀ ਨਬਜ ਪਛਾਣਦੇ ਨੇ, Amritsar ਦੇ ਕੀ ਮੁੱਦੇ ਨੇ, ਕੀ ਜ਼ਰੂਰਤਾਂ ਨੇ, ਉਹ Amritsar ਦੀ ਸਾਰੀਆਂ ਜ਼ਰੂਰਤਾਂ ਜਾਣਦੇ ਨੇ। ਤੇ
ਉਹ ਤੇ ਇੱਕ ਪੈਰਾਸ਼ੂਟ ਵਾਂਗੂ ਉਹਨਾਂ ਨੂੰ ਲੈ ਕੇ ਆ ਦਿੱਤਾ ਗਿਆ। ਮਤਲਬ ਕਿ ਇੱਥੇ ਜਿਹੜਾ ਮੌਜੂਦਾ ਐਮਪੀ ਹੈ ਨਾ, ਸਾਨੂੰ ਉਹੀ ਜੱਚਦਾ ਹੈ। ਮਤਲਬ ਕਿ ਉਹਨਾਂ ਨੇ ਵੇਖੋ।
ਕੇਂਦਰ
ਆਟਾ ਦਾਲ ਸਕੀਮ ਨੂੰ ਵੇਖੋ ਜੀ, ਕੁਛ ਨਹੀਂ ਕਰਨਾ। ਉਹ ਤੇ ਅਸੀਂ ਜੇ ਸਾਨੂੰ ਰੋਜ਼ਗਾਰ ਮਿਲਿਆ ਹੋਊਗਾ ਤੇ ਅਸੀਂ ਆਪਣਾ ਕਮਾ ਕੇ ਪਰਿਵਾਰ ਪਾਲ ਸਕਦੇ ਹਾਂ।
ਤੇ Amritsar ਦੇ ਵਿੱਚ ਵੀ ਇੱਕ ਮੰਤਰੀ ਤਾਰਤਾ ਵਾ, ਉਹਦੀ ਪਿਛਲੇ ਵਾਰੀ ਜ਼ਮਾਨਤ ਜ਼ਬਤ ਹੋਈ ਸੀ। ਉਹਨੂੰ ਵਿਚਾਰੇ ਨੂੰ ਪਤਾ ਹੀ ਕੁਝ ਨਹੀਂ ਕੀ ਬੋਲਣਾ ਕਿੱਥੇ। ਉਹ ਕਿਤੇ ਸਮੋਸੇ ਤਲਦਾ ਨਜ਼ਰ ਆਊ ਤੁਹਾਨੂੰ ਤੇ ਕਿਤੇ ਉਹ ਮਤਲਬ ਸਬਜ਼ੀਆਂ ਚੈੱਕ ਕਰਦਾ। ਉਹ ਤੇ ਜਿਹੜੇ ਬੰਦੇ ਨੂੰ ਵੇਖੋ ਸਬਜ਼ੀਆਂ ਦੇ ਨਾਂ ਲੈਣੇ ਨਹੀਂ ਆਉਂਦੇ, ਟਮਾਟਰ ਕਹਿਣਾ ਨਹੀਂ ਆਉਂਦਾ, ਤੇ ਉਹ ਪਾਰਲੀਮੈਂਟ 'ਚ Amritsar ਦੀ ਗੱਲ ਕਿੱਦਾਂ ਰੱਖ ਸਕਦਾ?
ਲੋਕ ਸਭਾ ਚੋਣ 2024 ਦੇ ਵਿੱਚ ਲੋਕ ਕੀ ਚਾਹੁੰਦੇ ਆ ਇਸ ਵਾਰੀ, ਕਿਉਂਕਿ ਅੰਤਿਮ ਚਰਨ ਦੇ ਵਿੱਚ ਚੋਣ ਪਹੁੰਚ ਚੁੱਕੇ ਹੈ। ਸੋ ਲੋਕ ਕੀ ਚਾਹੁੰਦੇ ਆ, Amritsar ਦੇ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕਿਹੋ ਜਿਹਾ ਉਮੀਦਵਾਰ ਚਾਹੁੰਦੇ। ਭਾਜੀ, ਕਿਹੋ ਜਿਹਾ ਉਮੀਦਵਾਰ ਚਾਹੁੰਦੇ ਹੋ, ਕਿਉਂਕਿ ਅੰਤਿਮ ਚਰਨ ਦੇ ਵਿੱਚ ਚੋਣ ਪੁੱਜ ਚੁੱਕੇ ਹੈ, 1 ਤਰੀਕ ਨੂੰ VOTING ਹੋਏਗੀ।
ਭਾਜੀ, ਮੈਂ ਪੰਜਾਬ ਦੇ ਵਿੱਚ ਇੱਕ ਗੱਲ ਕਹਿਣਾ ਕਿ ਇੱਥੇ ਨਾ ਲੋਕ ਜਿਹੜੇ ਆਪਾਂ ਲੋਕ ਹੈਗੇ ਨਾ ਸਵਾਦ ਵੇਖਣ ਵਾਲੇ ਆ। ਪਿਛਲੀ ਵਾਰੀ ਵੀ ਜਿਹੜਾ ਆਪਾਂ ਸਵਾਦ ਦੇ ਸਵਾਦ ਦੇ ਵਿੱਚ ਨਾ ਆਪ ਨੂੰ ਵੋਟਾਂ ਪਾ ਕੇ ਤੇ ਪੰਜਾਬ ਦਾ ਬੇੜਾ ਕਰਤਾ। ਤੇ ਹੁਣ Amritsar ਦੇ ਵਿੱਚ ਵੇਖੋ, ਇਸ ਵੇਲੇ ਪੂਰੀ ਹੌਟ ਸੀਟ ਮੰਨੀ ਜਾ ਰਹੀ ਸਾਡੀ Amritsar ਦੀ। ਇਹਦੇ ਵਿੱਚ ਤਰਨਜੀਤ ਸਿੰਘ ਸੰਧੂ ਜਿਹੜੇ ਅਮਰੀਕਾ ਤੋਂ ਆਏ ਅੰਬੈਸਡਰ ਨੇ, ਤੇ ਜੇ ਜੋਸ਼ੀ ਸਾਹਿਬ ਆ ਉਹਨਾਂ ਦੀ ਗੱਲ ਕੀਤੀ ਜਾਵੇ ਤੇ ਉਹ ਦੋ ਵਾਰੀ ਐਮਐਲਏ ਜਿੱਤੇ ਆ ਤੇ ਉਹ ਦੋ ਵਾਰੀ ਹਾਰ ਚੁੱਕੇ ਨੇ। ਤੇ ਜੇ ਹੁਣ ਆਪਣਾ ਇਹਨਾਂ ਦੀ ਗੱਲ ਕੀਤੀ ਹੈ ਆਪ ਵਾਲਿਆਂ ਦੀ, ਉਹਨਾਂ ਨੂੰ ਤੇ ਛੱਡ ਦੋ ਗੱਲ ਕਿ ਉਹਨਾਂ ਦੇ ਅੱਗੇ ਤੁਹਾਨੂੰ ਦੱਸ ਦਿੱਤਾ ਕਿ ਨੁਕਸਾਨ ਕਰਤਾ ਪੰਜਾਬ ਦਾ। ਸਭ ਤੋਂ ਪਹਿਲਾਂ ਮੈਂ ਜਿਹੜੇ ਅੰਬੈਸਡਰ ਸਾਡੇ ਤਰਨਜੀਤ ਸਿੰਘ ਸੰਧੂ ਆ, ਉਹਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਉਹ ਕਹਿੰਦੇ ਵੀ ਮੈਂ ਅੰਬੈਸਡਰ ਰਿਹਾ ਵਾਂ ਤੇ ਮੈਂ ਪੜ੍ਹਿਆ ਲਿਖਿਆ ਬਹੁਤ ਆ। ਪਹਿਲੇ ਮੈਨੂੰ ਇੱਕ ਗੱਲ ਦਾ ਜਵਾਬ ਦੇਣ ਇਹ ਜਿਹੜੇ ਹੈਗੇ ਆ ਤਰਨਜੀਤ ਸੰਧੂ ਕਿ ਨਾ 5 ਸਾਲ ਦਾ ਜਿਹੜਾ ਇਹਨਾਂ ਦਾ ਬਾਹਰ ਦਾ ਜਿਹੜਾ ਅੰਬੈਸਡਰ ਰਹੇ ਨੇ, ਇਹਨਾਂ ਨੇ ਟਰੰਪ ਦੇ ਨਾਲ ਕਹਿੰਦੇ ਮੈਂ ਟਰੰਪ ਨੂੰ ਇੰਡੀਆ ਲੈ ਕੇ ਆਇਆ ਹਾਂ। ਇਹਨਾਂ ਨੇ ਟਰੰਪ ਨੂੰ ਕਹਿ ਕੇ ਪੰਜਾਬ ਦੇ ਵਿੱਚ ਕੋਈ ਪ੍ਰੋਜੈਕਟ ਵੀ ਇੱਕ ਕੋਈ ਕੰਪਨੀ ਵੱਡੀ ਲਿਆ ਸਕਦੇ ਸੀ ਐਮਾਜ਼ੋਨ ਵਰਗੀ ਵੀ, ਕਿ ਜਿਹਦੇ ਨਾਲ ਪੰਜਾਬ ਦੇ ਵਿੱਚ 5-4 ਲੱਖ ਬੰਦਾ ਕੰਮ ਕਰਦਾ ਉਹਦੇ ਵਿੱਚ ਤੇ ਰੁਜ਼ਗਾਰ ਮਿਲਦਾ ਲੋਕਾਂ ਨੂੰ। ਇਹਨਾਂ ਨੇ ਦੱਸੋ 5 ਸਾਲਾਂ ਬਾਅਦ ਇਹਨਾਂ ਨੂੰ ਚੇਤਾ ਆਇਆ ਪੰਜਾਬ ਦਾ? ਜਿਹੜਾ ਵੀ ਇੱਥੋਂ ਹਾਰ ਕੇ ਜਾਂਦਾ ਬਾਈ ਪੰਜਾਬ ਵੱਲ ਧਿਆਨ ਨਹੀਂ ਦਿੰਦਾ।
ਤੁਸੀਂ ਕੀ ਸੋਚਦੇ ਹੋ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ, ਲੋਕ ਕਿਹੋ ਜਿਹਾ ਉਮੀਦਵਾਰ ਚਾਹਣਗੇ?
ਭਾਈ, ਆਪਾਂ ਤੇ ਉਹ ਉਮੀਦਵਾਰ ਚਾਹੁੰਦੇ ਜਿਹੜਾ ਲੋਕਾਂ ਵਿੱਚ ਵਿਚਰੇ, ਜਿਹੜਾ ਕਿ ਲੋਕਾਂ ਦੀ ਸੁਣੇ। ਵੇਖੋ, ਸਾਨੂੰ ਸਾਡੀ ਨਿਗਾਹ ਵਿੱਚ ਸਾਰੇ ਆਪਾਂ ਵੇਖ ਲਏ ਆ, ਪਰ ਜਿਹੜੇ ਆਪਣੇ ਔਜਲਾ ਸਾਹਿਬ ਜਿਹੜੇ ਕਾਂਗਰਸ ਦੇ ਨੇ, ਉਹ ਸਾਨੂੰ ਹਜੇ ਤੱਕ ਤਾਂ ਸਹੀ ਲੱਗਦੇ ਆ ਕਿ ਲੋਕਾਂ ਵਿੱਚ ਵਿਚਰਦੇ ਨੇ, ਆਮ ਪਬਲਿਕ ਦੇ ਵਿੱਚ ਉਹ ਵਿਚਰਦੇ ਨੇ।
ਭਾਜੀ, ਤੁਸੀਂ ਕੀ ਸੋਚਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਸਰ, ਮੇਰੇ ਹਿਸਾਬ ਨਾਲ ਲੀਡਰ ਉਹ ਹੋਣਾ ਚਾਹੀਦਾ ਜਿਹੜਾ ਗਰਾਊਂਡ ਲੈਵਲ ਤੇ ਜੁੜਿਆ ਹੋਵੇ, ਉਹਨੂੰ Amritsar ਦੀ ਨਬਜ ਪਛਾਣ ਸਕੇ ਜਿਹੜੇ, ਤੇ ਉਹੀ ਲੀਡਰ ਚਾਹੀਦਾ ਸਾਨੂੰ। ਗੁਰਜੀਤ ਸਿੰਘ ਔਜਲਾ ਜੀ ਇੱਕ ਇਹੋ ਜਿਹੇ ਨੇ ਜਿਹੜੇ ਕੱਲੇ ਕੱਲੇ ਬੰਦੇ ਦੀ ਨਬਜ ਪਛਾਣਦੇ ਨੇ, Amritsar ਦੇ ਕੀ ਮੁੱਦੇ ਨੇ, ਕੀ ਜ਼ਰੂਰਤਾਂ ਨੇ, ਉਹ Amritsar ਦੀ ਸਾਰੀਆਂ ਜ਼ਰੂਰਤਾਂ ਜਾਣਦੇ ਨੇ। ਤੇ ਮੇਰੇ ਹਿਸਾਬ ਨਾਲ ਗੁਰਜੀਤ ਸਿੰਘ ਔਜਲਾ ਜੀ ਦਾ ਵਰਗਾ ਕੋਈ ਕੈਂਡੀਡੇਟ ਹੈਗਾ ਨਹੀਂ Amritsar.
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਆ। ਭਾਜੀ, ਕੀ ਸੋਚਦੇ ਤੁਸੀਂ, ਉਮੀਦਵਾਰ ਜੇ ਕੁੱਲ ਮਿਲਾ ਕੇ ਵੇਖੀਏ ਤੇ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਉਹ ਚਾਹੀਦਾ ਜਿਹੜਾ ਲੋਕਾਂ ਤੇ ਵਿਚਰੇ ਤੇ ਇਮਾਨਦਾਰ ਛਵੀ ਹੋਵੇ। ਤੇ ਜਦੋਂ ਅਸੀਂ ਮੌਜੂਦਾ ਜਿਹੜਾ ਐਮਪੀ ਹੋਣਾ ਚਾਹੀਦਾ, ਜਿਸ ਵੇਲੇ ਮਰਜ਼ੀ ਮਿਲ ਸਕੀਏ, ਉਹ ਜਿਹਾ ਇਮਾਨਦਾਰ ਬੰਦਾ ਚਾਹੀਦਾ।
ਭਾਜਪਾ ਨੇ ਜਿਹੜੇ ਉਮੀਦਵਾਰ ਖੜੇ ਕੀਤੇ ਹੈ, ਉਹਨਾਂ ਬਾਰੇ ਕੀ ਸੋਚਦੇ ਹੋ? ਕੀ ਲੱਗਦਾ ਕਿ?
ਰਣਜੀਤ ਸਿੰਘ ਸਰ, ਉਹ ਤੇ ਇੱਕ ਪੈਰਾਸ਼ੂਟ ਵਾਂਗੂ ਉਹਨਾਂ ਨੂੰ ਲੈ ਕੇ ਆ ਦਿੱਤਾ ਗਿਆ।
ਹਾਂਜੀ ਹਾਂਜੀ
ਮਤਲਬ ਕਿ ਇੱਥੇ ਜਿਹੜਾ ਮੌਜੂਦਾ ਐਮਪੀ ਹੈ ਨਾ, ਸਾਨੂੰ ਉਹੀ ਜੱਚਦਾ ਹੈ। ਮਤਲਬ ਕਿ ਉਹਨਾਂ ਨੇ ਵੇਖੋ ਚੱਲ ਜਾਣਾ।
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਕੇਂਦਰ ਵਿੱਚ ਤੇ ਅਸੀਂ ਪਾਰਟੀ ਚੇਂਜ ਚਾਹੁੰਦੇ ਹਾਂ, ਬਸ ਚੇਂਜ ਚਾਹੁੰਦੇ ਹਾਂ। ਮਤਲਬ ਕਿ ਕੇਂਦਰ ਵਿੱਚ ਚੇਂਜ ਚਾਹੀਦੀ ਹੈ। 10 ਸਾਲ ਹੋ ਗਏ ਜੀ, 10 ਸਾਲ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ। ਅੱਜ ਤੁਸੀਂ ਜੋ ਮੋਦੀ ਸਾਹਿਬ ਨੇ ਜੋ ਕਿਹਾ ਸੀ 2 ਕਰੋੜ ਰੋਜ਼ਗਾਰ ਦਵਾਂਗਾ, ਠੀਕ ਹੈ ਜੀ, ਮੈਂ ਕਾਲਾ ਧਨ ਲੈ ਕੇ ਆਵਾਂਗਾ, ਵਾਪਸ ਲੈ ਕੇ ਆਵਾਂਗਾ, ਉਹ ਉਹਨਾਂ ਨੇ ਕੋਈ ਉਹਦੇ ਵਿੱਚ ਕੋਈ ਕੰਮ ਨਹੀਂ ਕੀਤਾ, ਠੀਕ ਹੈ ਜੀ। ਮਤਲਬ ਕਿ ਸਾਨੂੰ ਚਾਹੀਦਾ ਹੈ ਕਿ ਚੇਂਜ ਚਾਹੀਦਾ ਜੀ, ਹੋਰ ਕਸਰ ਸਾਨੂੰ ਇਹੀ ਹੈ। ਇਹ ਲੋਕਲ ਜਿਹੜਾ ਸਾਨੂੰ ਮੌਜੂਦਾ ਜਿਹੜਾ ਲੋਕਲ ਸਾਨੂੰ ਬੰਦਾ ਚਾਹੀਦਾ, ਜਿਹੜੀ ਔਜਲਾ ਸਾਹਿਬ ਜਿਹੜੇ ਹੈਗੇ ਨੇ ਉਹ ਬੈਸਟ ਜਾ ਰਹੇ ਨੇ। ਅੱਜ ਦੀ ਜਿਹੜਾ ਯੂਕਰੇਨ ਦੇ ਵਿੱਚ ਵੇਖੋ ਬੰਦੇ ਲੈ ਕੇ ਆਏ ਨੇ, ਉਹ ਛੁਡਾ ਕੇ ਲੈ ਕੇ ਆਏ ਸੀ ਉਹਨਾਂ ਨੇ। ਫਲਾਈਓਵਰ ਦੇਖੋ ਸਾਰਾ ਜਾਲ ਵਿਛਾਤਾ ਗਿਆ, ਮਤਲਬ ਕਿ ਈਕੋ ਬ੍ਰਿਜ ਵੇਖ ਲਓ, ਰੇਲਵੇ ਦਾ ਪੁਲ ਵੇਖੋ, ਵੱਲਾ ਪੁਲ ਵੇਖੋ ਸਟਾਰਟ ਹੋ ਗਿਆ, ਇਹ ਪੁਲ ਜਿਹੜਾ ਲੋਹਗੜ੍ਹ ਦਾ ਪੁਲ ਉਹ ਵੀ ਸਟਾਰਟ ਹੋ ਗਿਆ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਆ। ਭਾਜੀ, ਕੀ ਲੱਗਦਾ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਰਾਹੁਲ ਗਾਂਧੀ।
ਹਾਂਜੀ।
ਰਾਹੁਲ ਗਾਂਧੀ।
ਕੀ ਲੱਗਦਾ ਕਿ ਪੰਜਾਬ ਦੇ ਕਿਹੜੇ ਕਿਹੜੇ ਮੁੱਦੇ ਆ ਜਿਨ੍ਹਾਂ ਦੇ ਆਧਾਰ ਤੇ ਲੋਕ VOTING ਕਰਨਗੇ? ਮੁੱਦੇ ਕੀ ਹੈ ਮੇਨ, ਪੰਜਾਬ ਦੇ ਮੁੱਦੇ ਕੀ ਹੈ? ਤੁਹਾਨੂੰ ਕੀ ਲੱਗਦਾ ਕਿ ਕਿਹੜੇ ਮੁੱਦੇ ਹੱਲ ਹੋਣੇ ਚਾਹੀਦੇ?
ਬੋਲੋ ਯਾਰ।
ਭਾਜੀ, ਕਿਹੜੇ ਮੁੱਦੇ ਹੱਲ ਹੋਣੇ ਚਾਹੀਦੇ?
Thank you, thank.
ਸੋ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਹੈ, ਲੋਕਾਂ ਨਾਲ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਚਾਹੁੰਦੇ ਆ। ਭਾਈ, ਕੀ ਲੱਗਦਾ ਕਿ ਕਿਹੋ ਜਿਹੇ ਉਮੀਦਵਾਰ ਹੋਣਾ ਚਾਹੀਦਾ ਵਾ?
ਭਾਜੀ, ਸਾਨੂੰ ਤੇ ਇਹੋ ਜਿਹਾ ਉਮੀਦਵਾਰ ਚਾਹੀਦਾ ਵਾ ਕਿ ਜਿਹੜਾ ਐਸਸੀ OBC ਭਾਈਚਾਰੇ ਦੇ ਸਾਰਿਆਂ ਦੀਆਂ ਸੁਣੇ ਗੱਲ, ਰੋਜ਼ਗਾਰ ਮਿਲੇ, ਹਰ ਇੱਕ ਨੂੰ ਨੌਕਰੀ ਮਿਲੇ। ਆ ਰਾਸ਼ਨ ਰੂਸ਼ਨ ਦਾ ਤੇ ਕੋਈ ਭਾਜੀ ਹੈ ਨਹੀਂ, ਇਹਦਾ ਕੋਈ ਫਾਇਦਾ ਨਹੀਂ। ਰੋਜ਼ਗਾਰ ਦੇਣ ਕਿਸੇ ਨੂੰ, ਜਿਹਨੂੰ ਵੀ ਦੇਣਾ ਰੋਜ਼ਗਾਰ ਦੇਣ, ਰੋਜ਼ਗਾਰ ਦੇਵੇ ਅਗਲਾ, ਆਪਣਾ ਕਮਾਵੇ ਅਗਲੇ, ਕਿਰਤ ਕਰਕੇ ਆਪਣੇ ਜੋ ਵੀ ਹੁੰਦਾ ਘਰ ਬੱਚਿਆਂ ਪਰਿਵਾਰ ਵਿੱਚ ਲੈ ਕੇ ਆਵੇ। ਸਾਨੂੰ ਤੇ ਇਹੋ ਜਿਹਾ ਕੋਈ ਉਮੀਦਵਾਰ ਚਾਹੀਦਾ।
ਕੇਂਦਰ ਦੇ ਵਿੱਚ ਕੀ ਲੱਗਦਾ ਹੈ ਕਿ ਪਹਿਲ ਦੇ ਆਧਾਰ ਤੇ ਕੀ ਕੰਮ ਹੋਣੇ ਚਾਹੀਦੇ ਆ?
ਦੇਖੋ ਭਾਜੀ, ਪਹਿਲ ਦੇ ਆਧਾਰ ਤੇ ਇਹ ਆ ਵੀ ਸਾਨੂੰ ਐਸਸੀ OBC ਸਭ ਭਾਈਚਾਰੇ ਨੂੰ ਕੰਮ ਮਿਲਣਾ, ਰੋਜ਼ਗਾਰ ਮਿਲਣਾ ਚਾਹੀਦਾ। ਆਟਾ ਦਾਲ ਸਕੀਮ ਨੂੰ ਵੇਖੋ ਜੀ ਕੁਛ ਨਹੀਂ ਕਰਨਾ, ਉਹ ਤੇ ਅਸੀਂ ਜੇ ਸਾਨੂੰ ਰੋਜ਼ਗਾਰ ਮਿਲਿਆ ਹੋਊਗਾ ਤੇ ਅਸੀਂ ਆਪਣਾ ਕਮਾ ਕੇ ਪਰਿਵਾਰ ਪਾਲ ਸਕਦੇ ਹਾਂ।
ਜਿਹੜੇ ਲੋਕ ਦਲ ਬਦਲੂ ਹੈ, ਜਿਹੜੇ ਦਲ ਬਦਲਦੇ ਆ, ਅੱਜ ਆਮ ਆਦਮੀ ਪਾਰਟੀ 'ਚ ਗਏ ਆ ਜਾਂ ਫਿਰ ਕਾਂਗਰਸ ਆ ਰਹੇ ਆ ਜਾਂ ਫਿਰ ਭਾਜਪਾ ਜਾ ਰਹੇ ਆ, ਉਹਨਾਂ ਬਾਰੇ ਕੀ ਕਹੋਗੇ ਕਿ ਰਾਜਨੀਤੀ ਤੋਂ ਆਮ ਲੋਕ ਉਹਨਾਂ ਤੇ ਵਿਸ਼ਵਾਸ ਕਰ ਪਾਉਣਗੇ?
ਤੇ ਜੀ ਗੱਲ ਇਹ ਆ ਵੀ ਉਹਨਾਂ ਦਾ ਵਿਸ਼ਵਾਸ ਕੀ ਕਰਾਂਗੇ ਅੱਜ, ਜਿਹੜਾ ਅੱਜ ਇੱਧਰ ਆ, ਕੱਲ ਉੱਧਰ ਆ ਤੇ ਪਰਸੋਂ ਹੋਰ ਕਿਸੇ ਬੰਨੇ ਹੋ ਜਾਣਾ। ਉਹਨਾਂ ਨਾਲ ਤੇ ਵੇਖੋ ਜਿਹੜੇ ਦੋ ਚਾਰ ਬੰਦੇ ਹੋਰ ਜੁੜੇ ਹੁੰਦੇ ਆ, ਉਹ ਵੀ ਟੁੱਟ ਕੇ ਆ ਜਾਂਦੇ ਵੀ ਇਹਦਾ ਕੀ ਵਜੂਦ ਆ, ਇਹ ਅੱਜ ਇੱਧਰ ਗਿਆ ਆ ਪਾਰਟੀ ਤੋਂ ਉੱਠ ਕੇ, ਕੱਲ ਨੂੰ ਇੱਧਰੋਂ ਨਾ ਫਾਇਦਾ ਮਿਲਿਆ ਤੇ ਅਗਲੀ ਪਾਰਟੀ ਨਾਲ ਚੱਲ ਜਾਣਾ।
ਇਹਨਾਂ ਦਲ ਬਦਲੂਆਂ ਦਾ ਕੋਈ ਕਿਸੇ ਦਾ ਭਰੋਸਾ ਨਹੀਂ ਹੈਗਾ।
ਸਰ, ਤੁਸੀਂ ਕੀ ਸੋਚਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਤੇ ਦਲ ਬਦਲੂਆਂ ਵਾਲੇ ਕੀ ਲੱਗਦਾ ਹੈ ਕਿ ਇਸ ਵਾਰੀ ਦਲ ਬਦਲੂਆਂ ਦਾ ਹੀ ਰਾਜ ਚੱਲ ਰਿਹਾ?
ਤੇ ਦਲ ਬਦਲੂਆਂ ਦਾ ਜਿਹੜਾ ਹੁਣ ਨਾ ਮਤਲਬ ਲਾਸਟ ਹੀ ਆ ਉਹਨਾਂ ਦਾ। ਪੰਜਾਬ ਦੇ ਲੋਕ ਜਿਹੜੇ ਬੜੇ ਸਿਆਣੇ ਲੋਕ ਨੇ ਔਰ ਦੇਸ਼ ਦਾ ਮਾਹੌਲ ਬਣਾਉਂਦੇ ਨੇ ਪੰਜਾਬ ਦੇ ਲੋਕ। ਜੇਕਰ ਤੁਸੀਂ ਵੇਖੋ ਵੀ ਅਜੇ ਤੱਕ ਕਿਤੇ ਵੀ ਕੋਈ ਗੱਲਬਾਤ ਹੋਈ ਆ, ਕੁਰਬਾਨੀਆਂ ਦੀ ਹੋਵੇ, ਚਾਹੇ ਸ਼ਹਾਦਤਾਂ ਦੀ ਹੋਵੇ, ਚਾਹੇ ਕਿਸੇ ਵੀ ਗੱਲ ਦੀ, ਪੰਜਾਬੀ ਸਭ ਤੋਂ ਅੱਗੇ। ਪਰ ਜੇ ਅੱਜ ਗੱਲ ਕਰੀਏ ਦਲ ਬਦਲੂਆਂ ਦੀ ਤੇ ਉੱਥੇ ਵੀ ਸਾਡੇ ਲੋਕ ਸਭ ਤੋਂ ਅੱਗੇ ਆ। ਤੇ ਦਲ ਬਦਲੂ ਜਿਹੜੇ ਆ, ਇਹਨਾਂ ਦਾ ਸੀਜ਼ਨ ਹੁੰਦਾ, ਇਲੈਕਸ਼ਨਾਂ ਦੇ ਲਾਗੇ ਆਉਂਦੇ ਆ, 5 ਸਾਲ ਤੋਂ ਪਹਿਲਾਂ ਨਜ਼ਰ ਨਹੀਂ ਆਉਂਦੇ, ਕਿਉਂਕਿ ਜਦੋਂ ਲੋਕੀ ਇਹਨਾਂ ਨੂੰ ਨਕਾਰ ਦਿੰਦੇ ਆ ਤਾਂ ਪਾਰਟੀਆਂ ਕੋਲੋਂ ਫਿਰ ਬੰਦੇ ਚੁੱਕ ਕੇ ਤੇ ਇਹਨਾਂ ਨੂੰ ਅਗਾੜੀ ਕਰ ਦਿੰਦੇ। ਤੇ ਦਲ ਬਦਲੂਆਂ ਨੂੰ ਅਗਾੜੀ ਨਹੀਂ ਕਰਨਾ ਚਾਹੀਦਾ, ਹਰ ਪਾਰਟੀ ਨੂੰ ਸੋਚਣਾ ਚਾਹੀਦਾ ਵਾ। ਔਰ ਇਸ ਵਾਰ ਜਿਹੜਾ ਵਾ ਦਲ ਬਦਲੂਆਂ ਦਾ ਜਿਹੜਾ ਲਾਸਟ, ਕਿਉਂਕਿ ਨਵੇਂ ਲੋਕਾਂ ਨੂੰ ਹੀ ਮੌਕਾ ਮਿਲਣਾ ਵਾ। ਹੁਣ ਦਲ ਬਦਲੂਆਂ ਦਾ ਜਿਹੜਾ ਲਾਸਟ ਸੀਗਾ, ਉਹ ਲੋਕਾਂ ਨੇ ਵੇਖ ਲਿਆ, ਚੈੱਕ ਕਰ ਲਿਆ। ਹੁਣ ਮੌਕਾ ਮਿਲਣਾ ਵਾ ਜਿਹੜੇ ਲੋਕ ਕੰਮ ਕਰਦੇ ਨੇ ਡਿਵੈਲਪਮੈਂਟ ਦੇ ਲਈ, ਜਿਹੜੇ ਆਪਣੇ ਸਮਾਜ ਦਾ ਸੋਚਦੇ ਨੇ, ਸੰਵਿਧਾਨ ਦੀ ਲੜਾਈ ਲੜਦੇ ਨੇ, ਆਪਣੇ ਲੋਕਾਂ ਦੀ ਲੜਾਈ ਲੜਦੇ ਨੇ, ਲੋਕਾਂ ਦੇ ਵਿੱਚ ਰਹਿੰਦੇ ਨੇ। ਅੱਜ ਤੁਸੀਂ ਪੰਜਾਬ ਦੀ ਗੱਲ ਜੇ ਕਰੋ ਤੇ ਹਸਪੀਟਲਾਂ ਦੇ ਵਿੱਚ ਡਾਕਟਰ ਹੀ ਨਹੀਂ ਹੈਗੇ, ਟੀਚਰ ਧਰਨਿਆਂ ਤੇ ਬੈਠੇ ਆ, ਕਾਰਪੋਰੇਸ਼ਨ ਦੀਆਂ 2 ਸਾਲ ਤੋਂ ਇਲੈਕਸ਼ਨਾਂ ਨਹੀਂ ਹੋਈਆਂ, ਪੰਚਾਇਤਾਂ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ। ਸਰਕਾਰ ਜਿਹੜੀ ਆ ਉਹ ਸਿਰਫ ਨਾਮ ਮਾਤਰ ਸਰਕਾਰ ਆ ਔਰ ਮਸ਼ਹੂਰੀਆਂ ਵਾਲੀ ਸਰਕਾਰ ਆ, ਤਮਾਸ਼ਬੀਨਾਂ ਦੀ ਸਰਕਾਰ ਆ। ਅੱਜ ਪੰਜਾਬ ਦੇ ਵਿੱਚ ਇਹੋ ਜਿਹਾ ਹਾਲਾਤ ਹੋ ਗਿਆ, ਨਸ਼ਾ ਇੰਨਾ ਵੱਧ ਗਿਆ ਤੇ ਜਿਹੜੇ ਲੋਕ ਕਹਿੰਦੇ ਸੀ ਵੀ ਅਸੀਂ ਏਦਾਂ ਐਮਐਸਪੀ ਦਵਾਂਗੇ, ਉਹ ਲੋਕ ਅੱਜ ਸਾਡੇ ਨਾਲ ਮਤਲਬ ਇਸ ਹਿਸਾਬ ਨਾਲ ਮਸ਼ਕਰੀਆਂ ਕਰਦੇ। ਜਿਹੜਾ ਸਾਡਾ ਮੁੱਖ ਮੰਤਰੀ ਪੰਜਾਬ ਦਾ, ਉਹਨੂੰ ਇੱਕ ਕਮੇਡੀਅਨ ਸੀਗਾ, ਉਹਨੂੰ ਲੱਗਦਾ ਵੀ ਇਹ ਸਾਰੀ ਆਡੀਅੰਸ ਆ। ਇਹ ਆਡੀਅੰਸ ਨਹੀਂ ਆ, ਇਹ ਪੰਜਾਬ ਦੀ ਜਨਤਾ ਵਾ, ਤੁਹਾਡੇ ਤੋਂ ਇਨਸਾਫ ਮੰਗ ਰਹੀ ਆ। ਤੇ ਤੁਸੀਂ ਇਨਸਾਫ ਦੀ ਬਜਾਏ ਅੱਜ ਵੇਖੋ ਕਿੱਦਾਂ ਹਸਪਤਾਲ ਭਰੇ ਪਏ ਆ ਵਿਚਾਰੇ ਨਾਲ ਲੋਕੀ ਤਰਾਹ ਤਰਾਹ ਕਰਦੇ ਪਏ, ਕੋਈ ਇਲਾਜ ਨਹੀਂ, ਡਾਕਟਰ ਨਹੀਂ ਹੈਗੇ।
ਕੈਬਨਿਟ ਮੰਤਰੀ ਖਿਲਾਰੇ ਆ ਜਿਹੜੀ ਆਮ ਆਦਮੀ ਪਾਰਟੀ ਨੇ, ਕੀ ਲੱਗਦਾ ਉਸ ਦਾ ਨੁਕਸਾਨ ਹੋਏਗਾ ਕਿ ਫਾਇਦਾ ਹੋਏਗਾ?
ਬੰਦੇ ਨਹੀਂ ਲੱਭੇ, ਉਹਨਾਂ ਤਾਂ ਖਿਲਾਰਤੇ। ਉਹਨਾਂ ਪੈਸੇ ਪੂਸੇ ਇਕੱਠੇ ਕੀਤੇ ਸੀ ਮੰਤਰੀਆਂ ਨੇ ਤੇ ਉਹਨਾਂ ਦੇ ਲਵਾਉਣ ਲਈ ਇਹਨਾਂ ਨੇ ਗਾਂਹ ਉਹਨਾਂ ਨੂੰ ਕਰਤਾ। ਹੁਣ ਇਹਨਾਂ ਨੂੰ ਲਾਹ ਕੇ ਜਦੋਂ ਬੇਇੱਜ਼ਤੀ ਬੂਇੱਜ਼ਤੀ ਕਰਾ ਕੇ ਹਾਰ ਗਏ ਤੇ ਇਹਨਾਂ ਨੂੰ ਪਤਾ, ਇੱਕ ਤੇ ਇਹਨਾਂ ਨੂੰ ਮੰਤਰੀ ਵਿਚਾਰਿਆਂ ਨੂੰ ਨਾ ਕਿਹਾ ਕਰੋ ਕਿਉਂਕਿ ਇਹਨਾਂ ਨੂੰ ਤਜਰਬਾ ਹੀ ਨਹੀਂ ਹੈਗਾ। ਤਜਰਬਾ ਇਹਨਾਂ ਨੂੰ ਇਸ ਕਰਕੇ ਨਹੀਂ, ਕਿਸੇ ਬਾਰੇ ਕੁਝ ਵੀ ਖਾਧੀ ਪੀਤੀ 'ਚ ਬੋਲ ਦਿੰਦੇ ਆ। ਹੁਣ ਉਹ ਖਡੂਰ ਸਾਹਿਬ ਤੋਂ ਜਿਹੜਾ ਉਮੀਦਵਾਰ ਆ ਲਾਲਜੀਤ ਭੁੱਲਰ, ਉਹ ਸੁਨਿਆਰਾ ਬਰਾਦਰੀ ਤੇ ਰਾਮਗੜ੍ਹੀਆ ਬਰਾਦਰੀ ਬਾਰੇ ਕੀ ਬੋਲਣ ਡਿਆ ਸੀ? ਉੱਥੇ ਦੋ ਵਾਰੀ ਮੈਂਬਰ ਪਾਰਲੀਮੈਂਟ ਰਹੇ ਡਾਕਟਰ ਰਤਨ ਸਿੰਘ ਅਜਨਾਲਾ, ਉਹ OBC ਦੀ ਵੋਟ ਬਹੁਤ ਹੈ ਉੱਥੇ, ਉੱਥੇ ਤੇ ਸਮਝੋ ਉਹਦੀ ਜ਼ਮਾਨਤ ਜ਼ਬਤ। ਤੇ ਜੇ ਗੱਲ ਅਸੀਂ Amritsar ਦੀ ਕਰੀਏ ਤੇ Amritsar ਦੇ ਵਿੱਚ ਵੀ ਇੱਕ ਮੰਤਰੀ ਉਤਾਰਤਾ ਵਾ, ਉਹਦੀ ਪਿਛਲੇ ਵਾਰੀ ਜ਼ਮਾਨਤ ਜ਼ਬਤ ਹੋਈ ਸੀ। ਉਹਨੂੰ ਵਿਚਾਰੇ ਨੂੰ ਪਤਾ ਹੀ ਕੁਝ ਨਹੀਂ ਕੀ ਬੋਲਣਾ ਕਿੱਥੇ। ਉਹ ਕਿਤੇ ਸਮੋਸੇ ਤਲਦਾ ਨਜ਼ਰ ਆਊ ਤੁਹਾਨੂੰ ਤੇ ਕਿਤੇ ਉਹ ਮਤਲਬ ਸਬਜ਼ੀਆਂ ਚੈੱਕ ਕਰਦਾ ਉਹ। ਤੇ ਜਿਹੜੇ ਬੰਦੇ ਨੂੰ ਵੇਖੋ ਸਬਜ਼ੀਆਂ ਦੇ ਨਾਂ ਲੈਣੇ ਨਹੀਂ ਆਉਂਦੇ, ਟਮਾਟਰ ਕਹਿਣਾ ਨਹੀਂ ਆਉਂਦਾ, ਤੇ ਉਹ ਪਾਰਲੀਮੈਂਟ 'ਚ Amritsar ਦੀ ਗੱਲ ਕਿੱਦਾਂ ਰੱਖ ਸਕਦਾ?
ਕੀ ਲੱਗਦਾ ਪੰਜਾਬ ਦੇ ਲੋਕ ਬਦਲਾਵ ਲਿਆਉਗੇ ਹੁਣ? ਕਿਉਂਕਿ 2 ਸਾਲ 2.5 ਸਾਲ ਦਾ ਕਾਰਜਕਾਲ ਹੋ ਚੁੱਕਿਆ, ਬਦਲਾਵ ਹੈਗੀ ਉਮੀਦ?
ਬਿਲਕੁਲ ਬਿਲਕੁਲ ਬਦਲਾਵ ਆਉਣਾ ਵਾ, ਦੇਸ਼ ਦੇ ਵਿੱਚ ਬਦਲਾਵ ਆਉਣਾ ਵਾ। ਇਹ ਦੇਸ਼ ਦੀਆਂ ਸਭ ਤੋਂ ਵੱਡੀ ਪੰਚਾਇਤ ਦੀਆਂ ਚੋਣਾਂ ਹੋਣ ਡੀਆਂ, ਬਦਲਾਵ ਆਉਣਾ ਹੀ ਆਉਣਾ, 100% ਬਦਲਾਵ ਆਉਣਾ ਵਾ। ਔਰ ਜੇਕਰ ਗੱਲ ਕਰੀਏ ਅਸੀਂ ਇੱਥੇ ਆਮ ਆਦਮੀ ਪਾਰਟੀ ਦੀ, ਤੇ ਉਹ ਤੇ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਨੇ ਨਕਾਰਤਾ ਉਹਨਾਂ ਨੂੰ। ਹਜ਼ਾਰ ਹਜ਼ਾਰ ਰੁਪਏ ਵਾਲਾ ਤੇ ਦੂਜੇ ਜਿਹੜੀਆਂ ਗੱਲਾਂ ਉਹਨਾਂ ਕੀਤੀਆਂ ਸੀਗੀਆਂ, ਉਹ ਸਾਰੀਆਂ ਹੀ ਹਵਾ ਨਿਕਲ ਗਈ ਆ ਉਹਨਾਂ ਦੀ। ਤੇ ਇਸ ਵਾਰ ਮੁਕਾਬਲਾ ਜਿਹੜਾ ਵਾ ਉਹ ਬੀਜੇਪੀ ਦਾ ਤੇ ਕਾਂਗਰਸ ਦਾ ਵਾ। ਇਹਦੇ ਵਿੱਚ ਇਹ ਨਹੀਂ
ਕਿੰਨੀਆਂ ਸੀਟਾਂ ਮੰਨਦੇ ਹੋ ਪੰਜਾਬ ਦੇ ਵਿੱਚ?
ਉਹ ਘੱਟੋ ਘੱਟ ਵੀ ਜਿਹੜਾ ਕਾਂਗਰਸ ਆ ਉਹ 12 ਤੋਂ 11 ਤੇ ਜਿੱਤੂਗੀ, ਬੜੀ ਵੱਡੀ ਲੀਡ ਨਾਲ ਜਿੱਤੂਗੀ ਜਿਹੜਾ।
ਸੋ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਲੱਗਦਾ ਇਸ ਵਾਰੀ ਲੋਕ ਸਭਾ ਚੋਣਾਂ ਦੇ ਵਿੱਚ, ਕੀ ਲੱਗਦਾ, ਲੋਕ ਸਭਾ ਚੋਣ ਹੈ, ਅੰਤਿਮ ਅੰਤਿਮ ਚਰਨ ਹੈ, ਕੀ ਲੱਗਦਾ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਆਪਣੇ ਜੀ ਲੋਕਲ ਉਮੀਦਵਾਰ ਹੋਣਾ ਚਾਹੀਦਾ ਜੀ, ਤਾਂ ਕਿ ਕੋਈ ਪਤਾ ਲੱਗੇ। ਬਾਕੀ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਆ, ਹਾਂਜੀ, ਲੋਕਲ ਉਮੀਦਵਾਰ ਜਿਹੜਾ ਵੀ ਲੋਕਲ ਹੋਣਾ ਚਾਹੀਦਾ, ਹਾਂਜੀ।
ਕੰਮ ਕੀ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ?
ਪਹਿਲ ਦੇ ਆਧਾਰ ਤੇ ਕੰਮ ਸਾਰੇ ਹੋਣੇ ਚਾਹੀਦੇ ਆ। ਜਿਹੜਾ ਲੋਕਲ ਉਮੀਦਵਾਰ ਹੋਏਗਾ, ਪਹਿਲ ਦੇ ਆਧਾਰ ਤੇ ਕੰਮ ਹੋਣਗੇ, ਹਾਂਜੀ, ਤੇ ਕੋਈ amritsar ਦਾ ਸੁਧਾਰ ਹੋ ਜਾਏਗਾ ਜੇ ਕੋਈ ਲੋਕਲ ਉਮੀਦਵਾਰ ਆਏਗਾ। ਤੇ ਕੋਸ਼ਿਸ਼ ਤਾਂ ਇਹੋ ਚਾਹੀਦੀ ਹੈ ਜਿਹਦੀ ਸੈਂਟਰ 'ਚ ਸਰਕਾਰ ਹੋਵੇ, ਉਹ ਹੀ ਉਮੀਦਵਾਰ ਇੱਥੇ ਜਿੱਤਣਾ ਚਾਹੀਦਾ ਕੱਲ੍ਹ ਨੂੰ, ਤਾਂ ਕਿ ਇਹਦਾ ਵੀ ਕੁਝ ਪੰਜਾਬ ਦਾ ਬਣ ਜਾਏ, ਨਹੀਂ ਤੇ ਕੁਝ ਨਹੀਂ ਬਣਨ ਵਾਲਾ ਹੈਗਾ ਇੱਥੋਂ ਦਾ।
ਸੋ ਬਿਲਕੁਲ ਕੇਂਦਰ ਦੇ ਵਿੱਚ ਜਿਹੜੀ ਸਰਕਾਰ ਆਏਗੀ ਉਹੀ ਉਮੀਦਵਾਰ ਜਿੱਤਣਾ ਚਾਹੀਦਾ ਹੈ, ਤਾਂ ਹੀ ਪੰਜਾਬ ਦਾ ਵਿਕਾਸ ਹੋ ਸਕਦਾ। ਸੋ ਕੁੱਲ ਮਿਲਾ ਕੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ਵਾਰੀ ਮੁਕਾਬਲਾ ਜ਼ਰੂਰ ਕੜਾ ਆਉਣ ਵਾਲਾ, ਲੇਕਿਨ ਜ਼ਿਆਦਾ ਦਿਨ ਨਹੀਂ ਬਚੇ ਹੈ। 4 ਤਰੀਕ ਨੂੰ ਜਿਹੜੇ ਚੋਣਾਂ ਦੇ ਨਤੀਜੇ ਸਾਹਮਣੇ ਆਉਣਗੇ ਤੇ ਲੋਕ ਕਿਸ ਦੇ ਸਿਰ ਤੇ ਸੰਸਦ ਦਾ ਤਾਜ ਪਾਉਣਗੇ, ਇਹ 4 ਤਰੀਕ ਨੂੰ ਪਤਾ ਲੱਗੇਗਾ। ਅਮਿਤ ਸ਼ਰਮਾ, Punjab Tak, Amritsar.